ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਅਸੀਂ ਕਟਾਮ ਵਾਲੀ ਜਿਹੜੀ ਮੂਹਰੀ ਹੁੰਦੀ ਆ, ਉਹ ਆਪਾਂ ਕਿਵੇਂ ਅਟੈਚ ਕਰਦੇ ਆ, ਉਹਦੇ ਬਾਰੇ ਦੱਸਦੇ ਆ ਤੁਹਾਨੂੰ। ਆਪਣੇ ਚੈਨਲ Arsh boutique ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲੇ ਲਾਈਕ। ਆਹ ਦੇਖੋ, ਜਿਹੜਾ ਆਪਾਂ ਪਹਿਲਾਂ ਇਹ ਕੱਚੀ ਕਰ ਲਈ ਆ ਬੁਕਰਮ, ਆਪਾਂ ਪਹਿਲਾਂ ਕੱਪੜੇ ਤੇ ਕੱਚੀ ਕਰ ਲਈ ਆ। ਕਰਨ ਤੋਂ ਬਾਅਦ ਅੰਦਰ ਨੂੰ ਇਹ ਫੋਲਡ ਕਰ ਲਿਆ ਕੱਪੜਾ। ਆ ਦੇਖੋ, ਕੱਚਾ ਕੀਤਾ ਹੋਇਆ। ਉਸ ਤੋਂ ਬਾਅਦ ਇਹਦਾ ਆਪਾਂ ਕਰਨਾ ਸੈਂਟਰ। ਆ ਦੇਖੋ, ਸੈਂਟਰ ਕਰ ਲਈ ਆਪਾਂ ਨੇ ਮੂਹਰੀ ਦਾ। ਠੀਕ ਹੈ ਜੀ, ਮੂਹਰੀ ਦਾ ਸੈਂਟਰ ਕਰ ਲੈਣਾ ਵਾ। ਉਸ ਤੋਂ ਬਾਅਦ ਆਪਾਂ ਨੇ ਜਿਹੜੇ ਆਪਣੀ ਸਲਵਾਰ ਦੇ ਪੱਲੇ ਨੇ, ਉਹਨਾਂ ਦਾ ਸੈਂਟਰ ਕਰ ਲੈਣਾ ਆ। ਸੈਂਟਰ ਕਰਨ ਤੋਂ ਬਾਅਦ ਇਹਨੂੰ ਇਹ ਆਪਣੇ ਆਹ ਸੈਂਟਰ ਨਾਲ ਸੈਂਟਰ ਆਪਾਂ ਲੈਣਾ ਮਿਲਾ। ਠੀਕ ਹੈ ਜੀ, ਮਿਲਾ ਕੇ ਕਟਾਮ ਵਾਲੀ ਜਿਹੜੀ ਮੂਹਰੀ ਆ, ਉਹਦਾ ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਦੱਸਦੇ ਆ। ਇਹਦੇ ਨਾਲ ਆਪਣੀ ਬਹੁਤ ਹੀ ਸਫਾਈ ਨਾਲ ਜਿਹੜੀ ਮੂਹਰੀ ਅਟੈਚ ਹੋਊਗੀ। ਪਹਿਲਾਂ ਆਪਾਂ ਸਿੱਧਾ ਜਿਵੇਂ ਆਪਾਂ ਸਿਲਾਈ ਮਾਰਦੇ ਹੁੰਦੇ ਆ, ਉੱਦਾਂ ਇਹਨੂੰ ਸਿੱਧੀ ਇਹਦੇ ਉੱਤੇ ਸਿਲਾਈ ਮਾਰ ਲੈਣੀ ਆ। ਬਸ ਆ ਜਿਹੜਾ ਆਪਣਾ ਹਾਫ ਕਰਕੇ ਨਿਸ਼ਾਨ ਲਾਏ ਹੋਏ ਨੇ ਦੋਏ, ਉਹ ਆਪਣੇ ਦੋਏ ਬਰਾਬਰ ਹੋਣੇ ਚਾਹੀਦੇ ਨੇ। ਆਹ ਦੇਖੋ, ਆਹ ਵਾਲੇ। ਪਹਿਲਾਂ ਸਿੱਧੀ ਸਿੰਪਲ ਇੱਕ ਸਿਲਾਈ ਮਾਰ ਲੈਣੀ ਆ, ਆਪਾਂ ਦੋਵਾਂ ਨੂੰ ਅਟੈਚ ਕਰ ਲੈਣਾ। ਕਹਿਣ ਦਾ ਮਤਲਬ ਮੂਹਰੀ ਨੂੰ ਥੱਲੇ ਆਪਾਂ ਦੇਖ ਧਿਆਨ ਨਾਲ ਦੇਖਣਾ ਵੀ ਹਾਂ ਆਪਣਾ ਕੱਪੜਾ ਘਟੇ ਵਧੇ ਨਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆ ਦੇਖੋ, ਆਪਾਂ ਨੇ ਜਿਹੜੀ ਮੂਹਰੀ ਆ, ਉਹ ਆਪਾਂ ਸਿੱਧੀ ਇੱਕ ਸਿਲਾਈ ਮਾਰ ਕੇ ਅਟੈਚ ਕਰ ਲਈ ਆ। ਹੁਣ ਆਪਾਂ ਜਮਾਂ ਹੀ ਬਰੀਕ ਟਾਂਕਾ ਲੈ ਕੇ ਹੁਣ ਜਿੱਥੇ ਜਿੱਥੇ ਕਟਾਮ ਨੇ, ਉੱਥੋਂ ਉੱਥੋਂ ਨਾਲ ਨਾਲ ਜਮਾਂ ਹੀ ਬੁਕਰਮ ਦੇ ਉੱਪਰ ਨਹੀਂ, ਸਿਰਫ ਕੱਪੜੇ ਦੇ ਉੱਤੇ ਹੀ ਸਿਲਾਈ ਮਾਰਨੀ ਆ। ਨਾਲ ਨਾਲ ਜਮਾਂ ਹੀ ਇਹਨੂੰ ਕੱਪੜੇ ਨੂੰ ਸੈੱਟ ਕਰ ਕਰਕੇ ਮਾਰਨੀ ਆ ਸਿਲਾਈ। ਵਿੱਚ ਵੀ ਜਿਹੜੀ ਆਪਣੀ ਇੱਥੇ ਆਪਣਾ ਕੱਪੜਾ ਇਕੱਠਾ ਨਹੀਂ ਹੋਣਾ ਚਾਹੀਦਾ। ਆ ਦੇਖੋ, ਜਿਹੜਾ ਕੱਚਾ ਕਰਿਆ ਹੋਇਆ ਸੀ, ਇਹਦੇ ਨਾਲ ਨਾ ਬਹੁਤ ਹੀ ਵਧੀਆ ਜਿਹੜੀ ਆਪਣੀ ਮੂਹਰੀ ਲੱਗਦੀ ਆ। ਆਪਾਂ ਸਿੱਧੀ ਜਿਹੜੀ ਆਪਾਂ ਸਿੱਧਾ ਹੀ ਕਟਾਮ ਪਾਉਣ ਲੱਗ ਜਾਂਦੇ ਆ, ਉਹਦੇ ਨਾਲ ਆਪਣੀ ਜਿਹੜੀ ਮੂਹਰੀ ਖਿਸਕ ਜਾਂਦੀ ਆ, ਉਹ ਆਪਣੀ ਜਿਹੜੀ ਸੈੱਟ ਨਹੀਂ ਆਉਂਦੀ ਹੈਗੀ। ਆ ਬਸ ਹੁਣ ਆਪਾਂ ਜਿੱਥੇ ਜਿੱਥੇ ਕਟਾਮ ਨੇ, ਉੱਦਾਂ ਉੱਦਾਂ ਇਹਦੇ ਉੱਤੇ ਸਿਲਾਈ ਮਾਰ ਲੈਣੀ ਆ। ਮਤਲਬ ਬੁਕਰਮ ਦੇ ਉੱਪਰ ਆਪਣੀ ਸਿਲਾਈ ਨਹੀਂ ਵੱਜਣੀ ਚਾਹੀਦੀ, ਬੁਕਰਮ ਤੋਂ ਨੀਚੇ ਹੀ ਰਹਿਣੀ ਚਾਹੀਦੀ ਆ। ਜਮਾਂ ਹੀ ਬੁਕਰਮ ਦੇ ਨਾਲ ਨਾਲ ਇਹ ਜਿਹੜੀ ਇਹ ਆਪਾਂ ਨੇ ਸਿਲਾਈ ਮਾਰਨੀ ਆ। ਆ ਦੇਖੋ, ਬੁਕਰਮ ਦੇ ਨਾਲ ਨਾਲ ਹੀ ਜਿਹੜੀ ਆਪਾਂ ਨੇ ਇਹ ਸਿਲਾਈ ਮਾਰਨੀ ਆ। ਆਪਾਂ ਬੁਕਰਮ ਦੇ ਉੱਪਰ ਮਾਰਾਂਗੇ ਤਾਂ ਫੇਰ ਆਪਣੀ ਜਿਹੜੀ ਇਹ ਸਫਾਈ ਨਾਲ ਮੂਹਰੀ ਨਹੀਂ ਬਣਨੀ ਹੈਗੀ। ਸਿਰਫ ਬੁਕਰਮ ਦੇ ਉੱਤੇ ਉੱਤੇ ਨਾਲ ਨਾਲ ਜਮਾਂ ਹੀ ਰੱਖ ਕੇ ਇਹਦੇ ਆਪਾਂ ਇਹਨੂੰ ਸਿਲਾਈ ਕਰ ਲੈਣਾ ਆ। ਸੇਮ ਐਦਾਂ ਹੀ ਸਾਰੀ ਆਪਾਂ ਅਟੈਚ ਕਰ ਲੈਣੇ ਆ। ਐਦਾਂ ਹੀ ਆਪਾਂ ਜਿਹੜੀ ਦੂਈ ਦੂਈ ਮੂਰੀ ਆ ਸਲਵਾਰ ਦੀ ਆ, ਹਾਫ ਕਰਕੇ ਉੱਦਾਂ ਹੀ ਲਾ ਲੈਣੀ ਆ। ਪਹਿਲਾਂ ਆਪਾਂ ਕੱਚਾ ਕਰ ਲੈਣਾ ਇੱਥੋਂ, ਕੱਚਾ ਸਿੰਪਲ ਰੱਖ ਕੇ ਫਿਰ ਨਾਲ ਨਾਲ ਕਟਾਮਾਂ ਦੇ ਬਰੀਕ ਬਰੀਕ ਜਿਹੜੀ ਹੁਣ ਆਪਾਂ ਸਿਲਾਈ ਮਾਰਨ ਲੱਗੇ ਆ ਉਹ ਮਾਰ ਲੈਣੀ ਆ। ਹਾਂਜੀ, ਹੁਣ ਆਹ ਦੇਖੋ ਆਪਾਂ ਨਾਲ ਨਾਲ ਜਮਾਂ ਹੀ ਇਹਦੇ ਸਿਲਾਈ ਮਾਰ ਲਈ। ਹੁਣ ਆਪਾਂ ਜਿਹੜੀ ਇਹਦੀ ਕਟਿੰਗ ਕਰਨੀ ਆ, ਇਹ ਕਟਿੰਗ ਦੇਖੋ ਕਿਵੇਂ ਕਰਨੀ ਆ। ਜਿਹੜੀ ਆਹ ਚੀਜ਼ ਆ, ਸਿਰਫ ਇਹ ਕੋਰਨਰ ਕੋਰਨਰ ਇਹ ਆਪਾਂ ਕਟਿੰਗ ਕਰਨੇ ਨੇ ਵਿੱਚੋਂ ਵਿੱਚੋਂ ਇਹਦੇ। ਆਹ ਦੇਖੋ ਜਿੱਥੇ ਕਟਾਮ ਨੇ ਵਿੱਚ ਨੂੰ ਕੱਪੜਾ, ਸਿਰਫ ਇਹੀ ਇਹੀ ਆਪਾਂ ਇਹਦੇ ਕਟਿੰਗ ਕਰ ਲੈਣੇ ਨੇ। ਇਹ ਧਿਆਨ ਨਾਲ ਕਰਨੇ ਨੇ ਵੀ ਜਿਹੜੀ ਆਪਣੀ ਸਿਲਾਈ ਆ ਉਹ ਨਾ ਕਟਿੰਗ ਹੋ ਜਾਵੇ। ਸਿਲਾਈ ਤੋਂ ਨੀਚੇ ਨੀਚੇ ਹੀ ਇਹ ਜਿਹੜੇ ਟੱਕ ਲਾ ਕੇ ਇਹ ਆਪਾਂ ਕਟਿੰਗ ਕਰਨੀ ਆ। ਸੇਮ ਇਹ ਸਾਰੇ ਹੀ ਆਪਾਂ ਇੱਦਾਂ ਹੀ ਕਟਿੰਗ ਕਰ ਲਾਂਗੇ। ਆਹ ਦੇਖੋ ਇਹ ਆਪਾਂ ਕਟਿੰਗ ਕਰ ਲਏ ਇੱਦਾਂ। ਅਤੇ ਜਿਹੜਾ ਆ ਆਪਾਂ ਨੂੰ ਫਾਲਤੂ ਜੇ ਕੱਪੜਾ ਲੱਗਦਾ, ਤੁਸੀਂ ਮਾੜਾ ਮਾੜਾ ਇਹਨੂੰ ਵੀ ਕਟਿੰਗ ਕਰ ਸਕਦੇ ਹੋ। ਮਤਲਬ ਇਹਦੀ ਸ਼ੇਪ ਗੋਲਾਈ ਦੇ ਵਿੱਚ ਜਿਵੇਂ ਕਟਾਮ ਦੀ ਸ਼ੇਪ ਆ, ਉੱਦਾਂ ਤੁਸੀਂ ਇਹ ਕੱਪੜੇ ਦੀ ਸ਼ੇਪ ਦੇ ਸਕਦੇ ਹੋ। ਸਾਰਿਆਂ ਦੀ ਸੇਮ ਇੱਦਾਂ ਹੀ ਗੋਲਾਈ ਦੇ ਵਿੱਚ ਜਿਹੜੀ ਥੋੜ੍ਹੀ ਥੋੜ੍ਹੀ ਸ਼ੇਪ ਆ ਉਹ ਦੇ ਦਾਂਗੇ, ਵੀ ਜਿਹੜੀ ਆਪਾਂ ਨੂੰ ਫੋਲਡਿੰਗ ਆਪਾਂ ਬਾਹਰ ਨੂੰ ਕੱਢਣੀ ਆ ਉਹ ਕੱਢਣੀ ਆਸਾਨ ਹੋ ਜਾਵੇ ਆਪਣਾ ਕਟਾਮ। ਅਤੇ ਹੁਣ ਆਪਾਂ ਜਿਹੜੇ ਆ ਆਪਾਂ ਜਿੱਥੋਂ ਜਿੱਥੋਂ ਕੱਪੜਾ ਕੱਟਿਆ ਸੀ, ਇਹਦੇ ਵਿੱਚ ਆਪਾਂ ਇੱਕ ਇੱਕ ਟੱਕ ਲਾ ਦਾਂਗੇ। ਇਹ ਥੋੜ੍ਹਾ ਜਿਹਾ ਸਿਲਾਈ ਤੋਂ ਥੱਲੇ ਰਹਿਣਾ ਚਾਹੀਦਾ ਵਾ, ਬਸ ਸਿਲਾਈ ਦੇ ਨਾਲ ਹੀ ਲੱਗ ਜਾਂਦਾ ਵਾ, ਕਹਿਣ ਦਾ ਮਤਲਬ ਟੱਕ। ਆ ਦੇਖੋ ਬਸ ਸਿਲਾਈ ਨਹੀਂ ਜਿਹੜੀ ਇਹਦੀ ਕਟਿੰਗ ਹੋਣੀ ਚਾਹੀਦੀ। ਜੇ ਸਿਲਾਈ ਕਟਿੰਗ ਹੋ ਗਈ ਫਿਰ ਆਪਣੀ ਜਿਹੜੀ ਮੂਹਰੀ ਦਾ ਕੱਪੜਾ ਉਹ ਬਾਹਰ ਨਿਕਲ ਜੂਗਾ। ਇਹ ਆਪਣੀ ਟੱਕ ਲੱਗ ਗਈ। ਇਹ ਆਪਣੀ ਇੱਦਾਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਆ ਬਸ ਹੁਣ ਇੱਦਾਂ ਇਹਨੂੰ ਆਪਾਂ ਬਾਹਰ, ਆ ਦੇਖੋ ਜਿਹੜੇ ਕਟਾਮ ਨੇ ਸਹੀ ਕਰ ਕਰਕੇ ਇਹਨੂੰ ਕੱਢ ਲਾਂਗੇ। ਇਹ ਆਪਣੇ ਸਹੀ ਕਟਾਮ ਨਿਕਲ ਗਏ। ਇੱਧਰੋਂ ਦੇਖੋ ਕਿੰਨੀ ਵਧੀਆ ਸਫਾਈ ਨਾਲ ਜਿਹੜੇ ਨਿਕਲਣਗੇ। ਜੇ ਮਾੜਾ ਮੋਟਾ ਜਿਵੇਂ ਹੁਣ ਆਹ ਵਲ ਪੈਂਦਾ ਆ, ਇਹ ਤੁਸੀਂ ਇਹਨੂੰ ਸੈੱਟ ਕਰ ਸਕਦੇ ਹੋ ਐਵੇਂ, ਜਾਂ ਸਿਲਾਈ ਮਾਰਨੀ ਆ, ਦੇਖੋ ਸਾਫ਼ ਹੋ ਜਾਣਾ ਵਾ। ਹੁਣ ਇਹਦੀ ਆਪਾਂ ਜਮਾਂ ਹੀ ਨਾਲ ਨਾਲ ਜਿਹੜੀ ਕਟਾਮਾਂ ਦੇ ਜਮਾਂ ਹੀ ਨਾਲ ਨਾਲ ਜਿਹੜੀ ਆਪਾਂ ਸਿਲਾਈ ਮਾਰਾਂਗੇ ਬਰੀਕ ਰੱਖ ਕੇ। ਜਿੱਥੇ ਕਟਾਮ ਆ ਜਾਊਗਾ, ਗੋਲਾਈ ਆ ਜਾਊਗੀ ਇਹ ਵਾਲੀ, ਉੱਥੇ ਤੁਸੀਂ ਮਸ਼ੀਨ ਰੋਕ ਕੇ ਆਪਣਾ ਉੱਪਰ ਨੂੰ ਪੈਰ ਚੱਕ ਲੈਣਾ, ਚੱਕ ਕੇ ਸੈੱਟ ਕਰ ਲੈਣਾ ਆ। ਆਹ ਦੇਖੋ ਜਿਵੇਂ ਹੁਣ ਉਰੇ ਆ ਗਿਆ, ਇੱਥੋਂ ਆਪਾਂ ਆਹ ਦੇਖੋ ਇਹਨੂੰ ਆਪਾਂ ਚੱਕਾਂਗੇ ਤਾਂ ਉੱਪਰੋਂ ਜਿਹੜਾ ਪੈਰ ਚੱਕ ਕੇ ਇਹਨੂੰ ਸੈੱਟ ਕਰਾਂਗੇ।
ਸੈੱਟ ਕਰ ਕਰਕੇ ਜਿਹੜਾ ਇਹ ਆਪਾਂ ਇਹ ਬਹੁਤ ਹੀ ਸਫਾਈ ਨਾਲ ਦੇਖੋ ਜਿਹੜੇ ਆਪਣੇ ਕਟਾਮ ਨੇ ਇਹ ਆਪਣੇ ਸਲਵਾਰ ਦੀ ਮੂਹਰੀ ਦੇ ਨਿਕਲ ਕੇ ਤਿਆਰ ਹੋ ਗਏ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ Arsh boutique ਨੂੰ, ਤੇ ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹੋਰ ਵੀਡੀਓ ਨੇ ਆਪਣੀਆਂ ਉਹ ਮਿਲ ਸਕਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਦਾਂ ਹੀ ਸੇਮ ਜਿੱਦਾਂ ਇਹ ਆਪਾਂ ਆਹ ਵਾਲੀ ਮੂਹਰੀ ਜੜੀ ਆ, ਸੇਮ ਇੱਦਾਂ ਹੀ ਆਪਾਂ ਦੂਏ ਪਾਸੇ ਜਿਹੜੀ ਉਹ ਮੂਹਰੀ ਅਟੈਚ ਕਰਕੇ ਜੋੜ ਲਾਂਗੇ। ਆ ਦੇਖੋ ਜਿਹੜੇ ਬਹੁਤ ਹੀ ਸੋਹਣੇ ਜਿਹੜੇ ਆਪਣੇ ਵਲ ਪੈ ਕੇ ਤਿਆਰ ਹੋ ਗਏ, ਕੋਈ ਇਹਦੇ ਵਿੱਚ ਵਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਹੁਣ ਉੱਪਰੋਂ ਜਿਹੜਾ ਆਪਣਾ ਜਿੱਥੇ ਵੀ ਆਪਣਾ ਬੁਕਰਮ ਆ ਉੱਥੋਂ ਆਪਾਂ ਰੱਖ ਕੇ ਇਹਦੇ ਉੱਤੇ ਆ ਦੇਖੋ ਇਹਨੂੰ ਖਿੱਚ ਖਿੱਚ ਕੇ ਸਿਲਾਈ ਮਾਰਾਂਗੇ ਵੀ ਜਿਹੜੇ ਆਪਣੇ ਥੱਲੇ ਵਲ ਨਾ ਪੈਣ। ਇੱਦਾਂ ਹੀ ਆਪਾਂ ਸਾਰੀ ਸਿਲਾਈ ਮਾਰ ਕੇ ਜਿਹੜਾ ਇਹਨੂੰ ਮੂਹਰੀ ਨੂੰ ਤਿਆਰ ਕਰ ਲੈਣਾ ਹੈ। ਆਹ ਦੇਖੋ ਜੀ, ਬਹੁਤ ਹੀ ਸੋਹਣੇ ਜਿਹੜੇ ਆਪਣੇ ਕਟਾਮ ਬਣ ਕੇ ਤਿਆਰ ਹੋ ਗਏ। ਠੀਕ ਹੈ ਜੀ, ਇਹ ਆਪਾਂ ਡਬਲ ਸਿਲਾਈ ਮਾਰ ਲਈ, ਇਹਦੇ ਨਾਲ ਨਾਲ ਆਪਾਂ ਸਕਰੋਲ ਭਰ ਕੇ ਹੁਣ ਇਹ ਤੋਂ ਬਾਅਦ ਆਪਾਂ ਜਿੱਦਾਂ ਦੇ ਵੀ ਡਿਜ਼ਾਈਨ ਪਾਉਣਾ ਚਾਹੁੰਦੇ ਹਾਂ ਉੱਦਾਂ ਦਾ ਡਿਜ਼ਾਈਨ ਪਾ ਕੇ ਮੂਹਰੀ ਨੂੰ ਆਪਾਂ ਤਿਆਰ ਕਰ ਸਕਦੇ ਹਾਂ। ਹੁਣ ਦੋਵੇਂ ਮੂਹਰੀਆਂ ਬਣਨ ਤੋਂ ਬਾਅਦ ਤੁਹਾਨੂੰ ਉਹਦੀ ਲੁੱਕ ਦਿਖਾਉਂਦੇ ਹਾਂ। ਆਹ ਦੇਖੋ ਜੀ, ਸਾਡੀ ਜਿਹੜੀ ਕਟਾਮਾਂ ਵਾਲੀ ਮੂਹਰੀ ਆ ਉਹ ਬਣ ਕੇ ਤਿਆਰ ਹੋ ਗਈ। ਠੀਕ ਹੈ ਜੀ, ਬਹੁਤ ਹੀ ਸੋਹਣੀ ਜਿਹੜੀ ਇਹਦੀ ਆਪਣੀ ਕਟਾਮਾਂ ਵਾਲੀ ਮੂਹਰੀ ਦੀ ਲੁੱਕ ਆਈ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।